ਸੋਸ਼ਲ ਸਕਿਉਰਿਟੀ ਐਡਮਿਨਸਟਰੇਸ਼ਨ ਅਮਰੀਕਾ ਦੇ ਵਿੱਚ ਬਹੁਤ ਸਾਰੇ ਬੈਨੀਫਿਟ ਦਿੰਦਾ, ਜਿੱਦਾਂ ਡਿਸੇਬਿਲਿਟੀ ਬੈਨੀਫਿਟ ਆ, ਸਰਵਾਈਵਰ ਬੈਨੀਫਿਟ ਆ। ਲਗਭਗ 74 ਮਿਲੀਅਨ ਲੋਕਾਂ ਨੂੰ ਅਮਰੀਕਾ ਦੇ ਵਿੱਚ ਇਹ ਸਰਵ ਕਰਦਾ। ਇਹਦੇ ਵਿੱਚ ਇਸ ਵੇਲੇ ਬਹੁਤ ਵੱਡਾ ਅੰਦਰੂਨੀ ਕ੍ਰਾਈਸਿਸ ਆਇਆ ਹੈ, ਕਿਉਂਕਿ ਡੋਨਲਡ ਟਰੰਪ ਨੇ ਆਪਣੀ ਜਦੋਂ ਦੀ ਦੂਜੀ ਟਰਮ ਸ਼ੁਰੂ ਕੀਤੀ ਹੈ, ਉਹਨਾਂ ਨੇ ਕਈ ਹਜ਼ਾਰਾਂ ਜਿਹੜੀ ਸੋਸ਼ਲ ਸਕਿਉਰਿਟੀ ਐਡਮਿਨਸਟਰੇਸ਼ਨ ਦੇ ਮੁਲਾਜ਼ਮ ਆ, ਉਹਨਾਂ ਨੂੰ ਫਾਇਰ ਕਰ ਦਿੱਤਾ। ਇਹ ਸਾਰੇ ਕੁਝ ਦਾ ਹੋਇਆ ਕੀ ਕਿ ਲੋਕਾਂ ਦੀਆਂ ਸਰਵਿਸਿਜ਼ ਦੇ ਉੱਤੇ ਅਸਰ ਪੈ ਗਿਆ, ਸ਼ਾਰਟ ਸਟਾਫਡ ਹੋ ਗਿਆ, ਸਟਾਫ ਦੀ ਘਾਟ ਆ ਗਈ। ਕੁਝ ਵਰਕਰ ਜਿਹੜੇ ਆ, ਉਹ ਹੁਣ ਬੈਕਲੌਗ ਬਹੁਤ ਵੱਡਾ ਹੋ ਗਿਆ। ਲਗਭਗ 6 ਮਿਲੀਅਨ, ਯਾਨੀ ਕਿ 60 ਲੱਖ ਪੈਂਡਿੰਗ ਕੇਸ ਪ੍ਰੋਸੈਸਸ ਕਰਨ ਵਾਲੇ ਇਸ ਸੈਂਟਰ ਦੇ ਵਿੱਚ ਪਏ ਆ। ਅਗਲੀ ਗੱਲਬਾਤ ਸੋਸ਼ਲ ਸਕਿਉਰਿਟੀ ਐਡਮਿਨਸਟਰੇਸ਼ਨ ਸੰਬੰਧੀ ਆ। ਸੋਸ਼ਲ ਸਕਿਉਰਿਟੀ ਐਡਮਿਨਸਟਰੇਸ਼ਨ ਅਮਰੀਕਾ ਦੇ ਵਿੱਚ ਬਹੁਤ ਸਾਰੇ ਬੈਨੀਫਿਟ ਦਿੰਦਾ, ਜਿੱਦਾਂ ਡਿਸੇਬਿਲਿਟੀ ਬੈਨੀਫਿਟ ਆ, ਸਰਵਾਈਵਰ ਬੈਨੀਫਿਟ ਆ। ਲਗਭਗ 74 ਮਿਲੀਅਨ ਲੋਕਾਂ ਨੂੰ ਅਮਰੀਕਾ ਦੇ ਵਿੱਚ ਇਹ ਸਰਵ ਕਰਦਾ। ਇਹਦੇ ਵਿੱਚ ਇਸ ਵੇਲੇ ਬਹੁਤ ਵੱਡਾ ਅੰਦਰੂਨੀ ਕ੍ਰਾਈਸਿਸ ਆਇਆ ਆ, ਕਿਉਂਕਿ ਡੋਨਲਡ ਟਰੰਪ ਨੇ ਆਪਣੀ ਜਦੋਂ ਦੀ ਦੂਜੀ ਟਰਮ ਸ਼ੁਰੂ ਕੀਤੀ ਆ, ਉਹਨਾਂ ਨੇ ਕਈ ਹਜ਼ਾਰਾਂ ਜਿਹੜੀ ਸੋਸ਼ਲ ਸਕਿਉਰਿਟੀ ਐਡਮਿਨਸਟਰੇਸ਼ਨ ਦੇ ਮੁਲਾਜ਼ਮ ਆ, ਉਹਨਾਂ ਨੂੰ ਫਾਇਰ ਕਰ ਦਿੱਤਾ ਜਾਂ ਉਹਨਾਂ ਨੂੰ ਅਰਲੀ ਰਿਟਾਇਰ ਕਰ ਦਿੱਤਾ ਜਾਂ ਉਹ ਆਪ ਨੌਕਰੀ ਛੱਡ ਕੇ ਚਲੇ ਗਏ। ਇਹ ਸਾਰੇ ਕੁਝ ਦਾ ਹੋਇਆ ਕੀ ਕਿ ਲੋਕਾਂ ਦੀਆਂ ਸਰਵਿਸਿਜ਼ ਦੇ ਉੱਤੇ ਅਸਰ ਪੈ ਗਿਆ, ਸ਼ਾਰਟ ਸਟਾਫਡ ਹੋ ਗਿਆ, ਸਟਾਫ ਦੀ ਘਾਟ ਆ ਗਈ। ਕੁਝ ਵਰਕਰ ਜਿਹੜੇ ਆ, ਉਹ ਹੁਣ ਬੈਕਲੌਗ ਬਹੁਤ ਵੱਡਾ ਹੋ ਗਿਆ। ਲਗਭਗ 6 ਮਿਲੀਅਨ, ਯਾਨੀ ਕਿ 60 ਲੱਖ ਪੈਂਡਿੰਗ ਕੇਸ ਪ੍ਰੋਸੈਸਸ ਕਰਨ ਵਾਲੇ ਇਸ ਸੈਂਟਰ ਦੇ ਵਿੱਚ ਪਏ ਆ। 12 ਮਿਲੀਅਨ ਜਿਹੜੀਆਂ ਅਨਫਿਨਿਸ਼ਡ, ਜਿਹੜੀਆਂ ਪੂਰੀਆਂ ਨਹੀਂ ਹੋ ਸਕੀਆਂ, ਉਹ ਟਰਾਂਜ਼ੈਕਸ਼ਨਸ ਪਈਆਂ ਨੇ ਇੱਥੇ ਫੀਲਡ ਆਫਿਸਸ ਦੇ ਵਿੱਚ। ਬਹੁਤ ਸਾਰੀਆਂ ਜਿਹੜੀਆਂ ਪਾਲਿਸੀ ਚੇਂਜਸ ਇੱਥੇ ਹੋਈਆਂ ਨੇ, ਉਹ ਸਾਰੇ ਕੁਝ ਨੇ ਕੀ ਕੀਤਾ ਕਿ ਜਿਹੜੇ ਕਾਹਲੀ ਨਾਲ ਤੇ ਅਨਟ੍ਰੇਨਡ ਜਾਂ ਜਿਹੜੇ ਜਿਨ੍ਹਾਂ ਕੋਲੇ ਤਜਰਬਾ ਹੈ ਨਹੀਂ ਸੀ, ਉਹ ਸਟਾਫ ਨੂੰ ਉਹ ਕੰਮ ਦੇ ਦਿੱਤਾ ਜਿਹੜਾ ਉਹਨਾਂ ਨੇ ਕਦੇ ਕੀਤਾ ਨਹੀਂ ਸੀ। ਉਹਨਾਂ ਨੂੰ ਫੋਨ ਕਾਲ ਤੇ ਦੂਜੀ ਪਬਲਿਕ ਸਰਵਿਸ ਅਟੈਂਡ ਕਰਨ ਦੇ ਲਈ ਦੇ ਦਿੱਤੀਆਂ, ਜਿਹੜਾ ਕਿ ਮਤਲਬ ਉਹਨਾਂ ਨੂੰ ਕੁਝ ਘੰਟੇ ਦੀ ਟ੍ਰੇਨਿੰਗ ਦਿੱਤੀ ਵੀ ਬਸ ਹੋ ਗਿਆ ਜੀ, ਹੋ ਗਿਆ, ਤੇ ਉਹਦੇ ਤੋਂ ਬਾਅਦ ਕਈ ਕਈ ਮਹੀਨੇ ਪਹਿਲਾਂ ਉਹਨਾਂ ਦੀ ਟ੍ਰੇਨਿੰਗ ਦੇਣੀ ਪੈਂਦੀ ਸੀ। ਹੁਣ ਹੋਇਆ ਕੀ ਕਿ ਉਹਦੇ ਨਾਲ ਜਿਹੜਾ ਬੈਕਲੌਗ ਬਹੁਤ ਵੱਡਾ ਹੋ ਗਿਆ ਤੇ ਇਹਨਾਂ ਨੇ, SSA ਨੇ ਇਹਨਾਂ ਨੂੰ 93 ਮਿਲੀਅਨ ਫੋਨ ਕਾਲਸ ਇਸ ਸਾਲ ਦੇ ਵਿੱਚ ਆਈਆਂ, ਜਿਹੜਾ ਕਿ ਪਿਛਲੇ 6 ਸਾਲਾਂ ਦੇ ਵਿੱਚ ਸਭ ਤੋਂ ਵੱਡਾ ਨੰਬਰ ਦੱਸਿਆ ਜਾ ਰਿਹਾ। ਔਰ ਕਈ ਘੰਟੇ ਦਾ ਇਹ ਸਾਰਾ ਕੁਛ ਆ। ਡਿਸੇਬਿਲਿਟੀ ਸਰਵਿਸਿਜ਼ ਜਿਹੜੀਆਂ ਉਹਨਾਂ ਦੀ ਹਾਲਤ ਵੀ ਮਾੜੀ ਹੋਈ ਆ। ਸਿਰਫ 66% ਡਿਸੇਬਿਲਿਟੀ ਅਪਾਇੰਟਮੈਂਟਸ ਜਿਹੜੀਆਂ ਇਸ ਵੇਲੇ ਸਕੇਜੂਲ ਕੀਤੀਆਂ ਗਈਆਂ ਵਿਦਇਨ 28 ਡੇਜ਼। ਸੋ SSA ਦਾ ਸੰਕਟ ਜਿਹੜਾ ਉਹ ਵੀ ਇਸ ਵੇਲੇ ਕਾਫੀ ਜ਼ਿਆਦਾ ਵੱਡਾ ਹੋ ਰਿਹਾ। ਸੋਸ਼ਲ ਸਕਿਉਰਿਟੀ ਐਡਮਿਨਸਟਰੇਸ਼ਨ ਸੰਬੰਧੀ ਆ। ਸੋਸ਼ਲ ਸਕਿਉਰਿਟੀ ਐਡਮਿਨਸਟਰੇਸ਼ਨ ਅਮਰੀਕਾ ਦੇ ਵਿੱਚ ਬਹੁਤ ਸਾਰੇ ਬੈਨੀਫਿਟ ਦਿੰਦਾ, ਜਿੱਦਾਂ ਡਿਸੇਬਿਲਿਟੀ ਬੈਨੀਫਿਟ ਆ, ਸਰਵਾਈਵਰ ਬੈਨੀਫਿਟ ਆ। ਲਗਭਗ 74 ਮਿਲੀਅਨ ਲੋਕਾਂ ਨੂੰ ਅਮਰੀਕਾ ਦੇ ਵਿੱਚ ਇਹ ਸਰਵ ਕਰਦਾ। ਇਹਦੇ ਵਿੱਚ ਇਸ ਵੇਲੇ ਬਹੁਤ ਵੱਡਾ ਅੰਦਰੂਨੀ ਕ੍ਰਾਈਸਿਸ ਆਇਆ ਆ, ਕਿਉਂਕਿ ਡੋਨਲਡ ਟਰੰਪ ਨੇ ਆਪਣੀ ਜਦੋਂ ਦੀ ਦੂਜੀ ਟਰਮ ਸ਼ੁਰੂ ਕੀਤੀ ਆ, ਉਹਨਾਂ ਨੇ ਕਈ ਹਜ਼ਾਰਾਂ ਜਿਹੜੀ ਸੋਸ਼ਲ ਸਿਕਿਉਰਿਟੀ ਐਡਮਿਨਸਟ੍ਰੇਸ਼ਨ ਦੇ ਮੁਲਾਜ਼ਮ ਆ, ਉਹਨਾਂ ਨੂੰ ਫਾਇਰ ਕਰ ਦਿੱਤਾ ਜਾਂ ਉਹਨਾਂ ਨੂੰ ਅਰਲੀ ਰਿਟਾਇਰ ਕਰ ਦਿੱਤਾ ਜਾਂ ਉਹ ਆਪ ਨੌਕਰੀ ਛੱਡ ਕੇ ਚਲੇ ਗਏ। ਇਹ ਸਾਰੇ ਕੁਝ ਦਾ ਹੋਇਆ ਕੀ ਕਿ ਲੋਕਾਂ ਦੀਆਂ ਸਰਵਿਸਿਜ਼ ਦੇ ਉੱਤੇ ਅਸਰ ਪੈ ਗਿਆ, ਸ਼ਾਰਟ ਸਟਾਫਡ ਹੋ ਗਿਆ, ਸਟਾਫ ਦੀ ਘਾਟ ਆ ਗਈ। ਕੁਝ ਵਰਕਰ ਜਿਹੜੇ ਆ ਉਹ ਹੁਣ ਬੈਕਲੌਗ ਬਹੁਤ ਵੱਡਾ ਹੋ ਗਿਆ, ਲਗਭਗ 6 ਮਿਲੀਅਨ ਯਾਨੀ ਕਿ 60 ਲੱਖ ਪੈਂਡਿੰਗ ਕੇਸ ਪ੍ਰੋਸੈਸਸ ਕਰਨ ਵਾਲੇ ਇਸ ਸੈਂਟਰ ਦੇ ਵਿੱਚ ਪਏ ਆ। 12 ਮਿਲੀਅਨ ਜਿਹੜੀਆਂ ਅਨਫਿਨਿਸ਼ਡ, ਜਿਹੜੀਆਂ ਪੂਰੀਆਂ ਨਹੀਂ ਹੋ ਸਕੀਆਂ, ਉਹ ਟਰਾਂਜ਼ੈਕਸ਼ਨਸ ਪਈਆਂ ਨੇ ਇੱਥੇ ਫੀਲਡ ਆਫਿਸਸ ਦੇ ਵਿੱਚ। ਬਹੁਤ ਸਾਰੀਆਂ ਜਿਹੜੀਆਂ ਪਾਲਿਸੀ ਚੇਂਜਸ ਇੱਥੇ ਹੋਈਆਂ ਨੇ, ਉਹ ਸਾਰੇ ਕੁਝ ਨੇ ਕੀ ਕੀਤਾ ਕਿ ਜਿਹੜੇ ਕਾਹਲੀ ਨਾਲ ਤੇ ਅਨਟ੍ਰੇਨਡ ਜਾਂ ਜਿਹੜੇ ਜਿਨ੍ਹਾਂ ਕੋਲੇ ਤਜਰਬਾ ਹੈ ਨਹੀਂ ਸੀ, ਉਹ ਸਟਾਫ ਨੂੰ ਉਹ ਕੰਮ ਦੇ ਦਿੱਤਾ ਜਿਹੜਾ ਉਹਨਾਂ ਨੇ ਕਦੇ ਕੀਤਾ ਨਹੀਂ ਸੀ। ਉਹਨਾਂ ਨੂੰ ਫੋਨ ਕਾਲ ਤੇ ਦੂਜੀ ਪਬਲਿਕ ਸਰਵਿਸ ਅਟੈਂਡ ਕਰਨ ਦੇ ਲਈ ਦੇ ਦਿੱਤੀਆਂ, ਜਿਹੜਾ ਕਿ ਮਤਲਬ ਉਹਨਾਂ ਨੂੰ ਕੁਝ ਘੰਟੇ ਦੀ ਟ੍ਰੇਨਿੰਗ ਦਿੱਤੀ ਵੀ ਬਸ ਹੋ ਗਿਆ ਜੀ ਹੋ ਗਿਆ, ਤੇ ਉਹਦੇ ਤੋਂ ਬਾਅਦ ਕਈ ਕਈ ਮਹੀਨੇ ਪਹਿਲਾਂ ਉਹਨਾਂ ਦੀ ਟ੍ਰੇਨਿੰਗ ਦੇਣੀ ਪੈਂਦੀ ਸੀ। ਹੁਣ ਹੋਇਆ ਕੀ ਕਿ ਉਹਦੇ ਨਾਲ ਜਿਹੜਾ ਬੈਕਲੌਗ ਬਹੁਤ ਵੱਡਾ ਹੋ ਗਿਆ ਤੇ ਇਹਨਾਂ ਨੇ SSA ਨੇ ਇਹਨਾਂ ਨੂੰ 93 ਮਿਲੀਅਨ ਫੋਨ ਕਾਲਸ ਇਸ ਸਾਲ ਦੇ ਵਿੱਚ ਆਈਆਂ, ਜਿਹੜਾ ਕਿ ਪਿਛਲੇ 6 ਸਾਲਾਂ ਦੇ ਵਿੱਚ ਸਭ ਤੋਂ ਵੱਡਾ ਨੰਬਰ ਦੱਸਿਆ ਜਾ ਰਿਹਾ ਔਰ ਕਈ ਘੰਟੇ ਦਾ ਇਹ ਸਾਰਾ ਕੁਛ ਆ। ਡਿਸੇਬਿਲਿਟੀ ਸਰਵਿਸਿਜ਼ ਜਿਹੜੀਆਂ ਉਹਨਾਂ ਦੀ ਹਾਲਤ ਵੀ ਮਾੜੀ ਹੋਈ ਆ। ਸਿਰਫ 66% ਡਿਸੇਬਿਲਿਟੀ ਅਪਾਇੰਟਮੈਂਟਸ ਜਿਹੜੀਆਂ ਇਸ ਵੇਲੇ ਸਕੇਜੂਲ ਕੀਤੀਆਂ ਗਈਆਂ ਵਿਦਇਨ 28 ਡੇਜ਼। ਸੋ SSA ਦਾ ਸੰਕਟ ਜਿਹੜਾ ਉਹ ਵੀ ਇਸ ਵੇਲੇ ਕਾਫੀ ਜ਼ਿਆਦਾ ਵੱਡਾ ਹੋ ਰਿਹਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।